ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? D R D O new recruitment ਦੋ ਹਜ਼ਾਰ ਪੱਚੀ ਅਪਲਾਈ ਕਿਵੇਂ ਕਰਨਾ ਹੈ for R A and J R F post? ਠੀਕ ਹੈ ਜੀ, D R D O ਦੀ D R D O ਦੀ ਨਵੀਆਂ ਰਿਕਰੂਟਮੈਂਟ ਆ ਗਈਆਂ ਹੈ ਜੀ। ਠੀਕ ਹੈ, ਵੈਕੈਂਸੀ ਹੈਗੀ ਹੈ D R D O ਨਈ ਭਰਤੀ ਦੋ ਹਜ਼ਾਰ ਪੱਚੀ। ਠੀਕ ਹੈ, ਆਰਗੇਨਾਈਜੇਸ਼ਨ ਦਾ ਨਾਮ ਹੈਗਾ Defence Research and Development Organisation। ਠੀਕ ਹੈ ਜੀ, ਪੋਸਟ ਦਾ ਨਾਮ ਹੈਗਾ Research Associate Junior Research Fellowship। Total post ਹੈਗੀ, ਮਲਟੀਪਲ ਪੋਸਟ ਹੈ। ਵਾਕ ਇਨ ਇੰਟਰਵਿਊ ਆ, ਵਾਕ ਇਨ ਡੇਟ ਆ। ਠੀਕ ਹੈ, ਪੰਜ ਦਸੰਬਰ ਦੋ ਹਜ਼ਾਰ ਪੱਚੀ। ਕੌਣ ਅਪਲਾਈ ਕਰ ਸਕਦਾ? All India male and female। ਠੀਕ ਹੈ ਜੀ, D R D O new recruitment ਦੋ ਹਜ਼ਾਰ ਪੱਚੀ Salary ਦੀ ਗੱਲ ਕੀਤੀ ਜਾਵੇ, ਸੈਂਤੀ ਹਜ਼ਾਰ ਤੋਂ ਲੈ ਕੇ ਸਤਾਹਠ ਹਜ਼ਾਰ ਪਲੱਸ ਐਚ ਆਰ ਏ। ਠੀਕ ਹੈ, ਮੈਕਸਿਮਮ ਏਜ ਹੋਣੀ ਚਾਹੀਦੀ ਪੈਂਤੀ। ਠੀਕ ਹੈ ਜੀ, ਉਸ ਤੋਂ ਜਨਰਲ, ਓ ਬੀ ਸੀ, ਆਪਣਾ S S C, S T, P W D nil। ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਨੂੰ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਕਿਸੇ ਵੀ ਰੈਲੇਵੈਂਟ ਯੂਨੀਵਰਸਿਟੀ ਤੋਂ, ਡਿਸਪਲਿਨ ਤੋਂ। ਉਸ ਤੋਂ ਬਾਅਦ ਨੋਟੀਫਿਕੇਸ਼ਨ ਚੈੱਕ ਕਰੋ। ਉਸ ਤੋਂ ਬਾਅਦ passport size photograph, signature, Aadhaar card, education certificate, caste certificate, age proof। Check notification for more detail। ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਰਿਕਰੂਟਮੈਂਟ ਨੇ ਅਪਲਾਈ ਕਿੱਦਾਂ ਕਰਨਾ? ਆਪਣਾ ਰੀਡ ਕਰਨ ਅਫੀਸ਼ੀਅਲ ਨੋਟੀਫਿਕੇਸ਼ਨ ਕੇਅਰਫੁਲੀ ਅਤੇ ਅਫੀਸ਼ੀਅਲ ਵੈਬਸਾਈਟ 'ਤੇ ਅਤੇ ਔਨਲਾਈਨ ਵੈਕੈਂਸੀ ਦੇਖੋ, ਫਿਰ ਕਲਿੱਕ ਕਰੋ ਲਿੰਕ 'ਤੇ, then register ਕਰੋ, then ਆਪਣੇ ਅਪਲੋਡ ਕਰ ਦਿਓ ਕਰੈਕਟ ਫੋਟੋ, ਫਿਰ ਆਫਲਾਈਨ ਵੈਕੈਂਸੀ ਦੇਖੋ, ਫਿਰ ਫਿਲ ਫਿਲ ਕਰੋ ਫੋਰਮ ਅਤੇ ਸੈਂਡ ਕਰੋ ਆਪਣੇ ਮੈਂਸ਼ਨ ਐਡਰੈਸ 'ਤੇ ਬਾਈ ਰੈਗੂਲਰ ਔਰ ਐਕਸਪ੍ਰੈਸ ਮੇਲ। ਜੇ ਤਾਂ ਔਨਲਾਈਨ ਆ, then pay the fees carefully by the credit card, debit card or online banking। Now ਬਾਕੀ ਸਟੇ ਟਿਊਨਡ ਰਹੋ ਤੇ ਠੀਕ ਹੈ ਜੀ, ਵਾਕ ਇਨ ਡੇਟ ਹੈਗੀ ਪੰਜ ਦਸੰਬਰ ਦੋ ਹਜ਼ਾਰ ਪੱਚੀ। ਠੀਕ ਹੈ ਜੀ, ਤੇ ਇਹ ਚੀਜ਼ਾਂ ਆ। D R D O ਦੀ ਵਧੀਆ ਭਰਤੀ ਆ, ਦੇਖ ਲਓ, ਫਾਇਦੇ 'ਚ ਰਹੋਗੇ, ਸਤਾਹਠ ਹਜ਼ਾਰ ਤੱਕ ਵੀ ਮਿਲ ਸਕਦਾ। ਠੀਕ ਹੈ ਜੀ, ਬਾਕੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ 'ਚ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ, ਤਦ ਤੱਕ ਲਈ ਜੈ ਹਿੰਦ।